ਤੇ ਮੋਤੀ ਰਾਮ ਨੇ ਦੁੱਧ ਦਾ ਗੜਵਾ ਹਾਜ਼ਰ ਕੀਤਾ। ਮਾਤਾ ਜੀ ਕਹਿੰਦੇ, ਮੋਤੀ ਰਾਮ ਤੈਨੂੰ ਕਿਹਾ ਛਕਣਾ ਨਹੀਂ। ਮਾਤਾ ਜੀ, ਇਹਦੇ ਘਰ ਦਾ ਨਹੀਂ, ਮੈਂ ਆਪਣੇ ਘਰ ਦਾ ਲਿਆਇਆ, ਮੇਰੇ ਘਰੋਂ ਦੁੱਧ ਆਇਆ, ਘਰ ਵਾਲੀ ਨੇ ਭੇਜਿਆ। ਰਾਤ ਵੇਲੇ ਤੈਨੂੰ ਕਿਵੇਂ ਆਉਣ ਦੇਤਾ? ਕਹਿੰਦੇ ਗਹਿਣੇ ਦੇ ਦਿੱਤੇ, ਗਹਿਣੇ ਦਿੱਤੇ ਆ। ਤੇ ਮਾਤਾ ਜੀ ਕਹਿਣ ਲੱਗੇ, ਵੇ ਗੰਗੂ ਪੁੱਤ, ਮਹਿੰਗਾ ਪੈ ਜਾਣਾ ਦੁੱਧ, ਇਹਨਾਂ ਨੂੰ ਪਤਾ ਲੱਗ ਗਿਆ ਔਖਾ ਹੋ ਜਾਣਾ ਹੈ। ਕਹਿਣ ਲੱਗਾ, ਮਾਂ ਤੇਰੇ ਲਾਲਾਂ ਤੋਂ ਕੁਛ ਮਹਿੰਗਾ ਨਹੀਂ, ਕਲਗੀਆਂ ਵਾਲੇ ਤੋਂ ਕੁਛ ਮਹਿੰਗਾ ਨਹੀਂ, ਪਿਆਰ ਤੋਂ ਕੁਛ ਮਹਿੰਗਾ ਨਹੀਂ ਹੁੰਦਾ। ਆ ਧੀਆਂ ਨੂੰ ਲੋਕ 40-40 50-50 ਲੱਖ ਦਾ ਸਮਾਨ ਵੀ ਦੇ ਦੇਣਗੇ, ਕਹਿਣਗੇ ਧੀ ਤੋਂ ਕੁਛ ਮਹਿੰਗਾ ਨਹੀਂ, ਪੁੱਤਾਂ ਤੋਂ ਕੁਛ ਮਹਿੰਗਾ ਨਹੀਂ। ਪੁੱਤ ਕਹਿੰਦਾ 2 ਲੱਖ ਦਾ ਮੋਟਰਸਾਈਕਲ ਲੈਣਾ ਹੈ, ਬੋਲਟ ਤੇ ਰਵਾਂਗਾ। ਆਪ ਸਾਰੀ ਜ਼ਿੰਦਗੀ ਸਾਈਕਲ ਚਲਾਇਆ ਹੋਵੇ, ਫਿਰ ਪੁੱਤ ਨੂੰ ਬੋਲਟ ਲੈ ਕੇ ਦਿੰਦਾ, ਕਹਿੰਦਾ ਪੁੱਤ ਤੋਂ ਕੁਛ ਮਹਿੰਗਾ ਨਹੀਂ। ਪਿਆਰ ਹੈ ਨਾ, ਤੇ ਪਿਆਰ 'ਚ ਜਾਨ ਹਾਜ਼ਰ ਕਰ ਦਿੰਦਾ ਬੰਦਾ। ਤੇ ਕਹਿਣ ਲੱਗਾ, ਮਾਤਾ ਪਤਾ ਮੈਨੂੰ ਵੀ ਆ, ਜੋੜ ਘਟਾਓ ਕਰੀ ਬੈਠੇ ਆ, ਹਿਸਾਬ ਕਿਤਾਬ ਲਾਈ ਬੈਠੇ ਆ, ਸਾਨੂੰ ਪਤਾ ਹੈ ਇਹ ਮਹਿੰਗਾ ਪੈਣਾ ਹੈ। ਫਿਰ ਇਹ ਮਹਿੰਗੀ ਵਸਤੂ ਹੈ, ਜਿਉਂਦੇ ਬੰਦਿਆਂ ਦੇ ਵਿੱਚ ਰਹਿੰਦੀ, ਇਹ ਮਹਿੰਗੀ ਵਸਤੂ ਹੈ ਸਿੱਖੀ। ਤੇ ਲਓ ਜੀ, ਫਿਰ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ, ਅਗਲਾ ਦਿਨ ਆਇਆ, ਫੇਰ ਦੁੱਧ ਛਕਾਇਆ, 13 ਨੂੰ ਸ਼ਹੀਦ ਹੋ ਗਏ ਸਾਹਿਬਜ਼ਾਦੇ। ਇਹ ਪੰਜ ਪਿਆਰੇ ਸੀ ਨਾ, ਭਾਈ ਹਿੰਮਤ ਸਿੰਘ ਇਹਨਾਂ ਦੇ ਵਿੱਚ ਝੀਵਰ ਬਰਾਦਰੀ ਦੇ ਹੋਏ ਐ। ਹਿੰਮਤ ਸਿੰਘ ਜਗਨਨਾਥਪੁਰੀ ਤੋਂ ਆਏ ਸੀ। ਭਾਈ ਹਿੰਮਤ ਸਿੰਘ ਦੂਰ ਨੇੜੇ ਦੇ ਰਿਸ਼ਤੇਦਾਰ ਲੱਗਦੇ ਸੀ ਇਹਦੇ, ਮੋਤੀ ਰਾਮ ਜੀ ਦੇ ਰਿਸ਼ਤੇਦਾਰ ਲੱਗਦੇ ਸੀ ਹਿੰਮਤ ਸਿੰਘ। ਪਿਆਰੇ ਸੀ ਜਿਹੜੇ ਪੰਜ ਪਿਆਰਿਆਂ 'ਚ, ਉਹ ਵੀ ਰਿਸ਼ਤੇਦਾਰੀ 'ਚ ਸੀ। ਤੇ ਉਹ ਜਦੋਂ ਸਾਹਿਬਜ਼ਾਦੇ ਛੋਟੇ ਸ਼ਹੀਦ ਹੋ ਗਏ ਤੇ ਮੋਤੀ ਰਾਮ ਨੇ ਮੋਢਾ ਵੀ ਲਵਾਇਆ ਸੀ ਮਾਤਾ ਗੁਜਰ ਕੌਰ ਦੇ ਵਿਮਾਨ ਨੂੰ ਮੋਤੀ ਰਾਮ ਨੇ। ਇਹਦੇ ਚਾਚੇ ਦੇ ਪੁੱਤ ਨੇ ਫਿਰ ਸ਼ਿਕਾਇਤ ਕੀਤੀ, ਵਿੱਚ ਹੀ ਸ਼ਰੀਕ ਹੁੰਦੇ ਆ ਨਾ, ਉਹ ਰਿਸ਼ਤੇਦਾਰੀ ਦਾ ਮਾਮਲਾ ਸੀ, ਸੜਦਾ ਸੀ, ਉਸ ਬੰਦੇ ਨੇ ਸ਼ਿਕਾਇਤ ਕੀਤੀ, ਇਹਨੇ ਦੁੱਧ ਪਿਆਇਆ। ਲਓ ਜੀ, ਕੀਮਤ ਹੁਣ ਦੇਣੀ ਪਈ। ਦੁੱਧ ਪਹਿਲਾਂ ਛਕਾ ਦਿੱਤਾ, ਫਿਰ ਕੀਮਤ ਦੇਣੀ ਪਈ। ਤੇ ਕੀਮਤ ਕੀ ਦੇਣੀ ਪਈ? ਕੋਹਲੂ ਗੱਡੇ ਹੋਏ ਸੀ। ਕੋਹਲੂ ਜਾਣਦੇ ਹੋ? ਪੁਰਾਣੇ ਤੇਲ ਕੱਢਦੇ ਨੇ ਕੋਹਲੂਆਂ ਨਾਲ। ਸਰੋਂ ਕਢਾਉਣ ਜਾਂਦੇ ਹੋ, ਕੋਹਲੂ ਲੱਗਿਆ ਹੁੰਦਾ।